ਨਸ਼ਿਆਂ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ Fazilka Police ਨੇ 2 ਕਿਲੋ ਅਫੀਮ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਨ 'ਚ ਸਫਲਤਾ ਪ੍ਰਾਪਤ ਕੀਤੀ ਹੈ। ਦੋਸ਼ੀ ਦੀ ਪਛਾਣ ਹਰੀਰਾਮ ਉਰਫ ਹਰੀਆ ਵਾਸੀ ਰਾਜਸਥਾਨ ਵਜੋਂ ਹੋਈ ਹੈ, ਜੋ ਰਾਜਸਥਾਨ ਤੋਂ ਹੀ ਨਸ਼ੇ ਦੀ ਖੇਪ ਲਿਆ ਕੇ ਪੰਜਾਬ 'ਚ ਵੇਚਣ ਦਾ ਧੰਦਾ ਕਰਦਾ ਸੀ। ਕਿਲਿਆਂਵਾਲੀ ਰੋਡ ਤੇ ਨਾਕੇਬੰਦੀ ਦੌਰਾਨ ਸ਼ੱਕ ਹੋਣ ਤੇ Police ਨੇ ਹਰੀਰਾਮ ਨੂੰ ਅਫੀਮ ਸਮੇਤ ਗ੍ਰਿਫਤਾਰ ਕਰ ਲਿਆ।
ਤੇ ਸ਼ੱਕੀ ਵਿਅਕਤੀ ਹੋਣ ਕਾਰਨ ਜਦੋਂ ਉਸ ਦੀ ਤਲਾਸ਼ੀ ਲਈ ਗਈ, ਉਸ ਤੋਂ 2 ਕਿਲੋ ਅਫੀਮ ਮਿਲੀ। ਇਸ ਦੀ ਪੁੱਛਗਿੱਛ ਦੌਰਾਨ ਇਸ ਤੇ ਇੱਕ ਮੁਕੱਦਮਾ ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ ਦਰਜ ਹੋਣਾ ਪਾਇਆ ਗਿਆ ਹੈ, ਜਿਸ ਦੀ ਅਸੀਂ ਗਹਿਰਾਈ ਨਾਲ ਤੱਥਾਂ ਦੀ ਤਸਦੀਕ ਕਰਨ ਤੋਂ ਬਾਅਦ ਹੀ ਦੱਸਾਂਗੇ।
ਫੜੀ ਗਈ ਅਫੀਮ ਦੀ ਅੰਤਰਰਾਸ਼ਟਰੀ ਬਾਜ਼ਾਰ 'ਚ ਕੀਮਤ 10 ਲੱਖ ਰੁਪਏ ਤੋਂ ਉੱਪਰ ਦੱਸੀ ਜਾ ਰਹੀ ਹੈ। ਫਿਲਹਾਲ ਮਾਮਲਾ ਦਰਜ ਕਰਕੇ Police ਡੂੰਘਾਈ ਤੋਂ ਜਾਂਚ ਕਰਨ 'ਚ ਜੁਟ ਗਈ ਹੈ। Fazilka ਤੋਂ ਸੁਨੀਲ ਨਾਗਪਾਲ, Jagbani ਟੀਵੀ।